ਏ ਸਰ DNA ਗਟਿਆ ਦਾ ਮਸਲਾ ਹੈਗਾ ਤੇ ਡੀਸੀ ਸਾਹਿਬ ਨੇ ਐਜ਼ ਅ ਡਿਊਟੀ ਮੈਜਿਸਟਰੇਟ ਲਵਾ ਕੇ ਐਸਐਸਪੀ ਲੋ ਫੋਰਸ ਦੇ ਕੇ ਤੇ ਸਾਨੂੰ ਬੁਰਜੀਆਂ ਲਵਾ ਕੇ ਕੰਪਲੀਟ ਸਾਨੂੰ ਕਬਜ਼ਾ ਦਿਵਾਇਆ ਗਿਆ ਹੈਗਾ ਸੋ ਉਤੋਂ ਇੱਕ ਹਫਤੇ ਬਾਅਦ ਅਸੀਂ ਲਿਖਤੀ ਰੂਪ ਚ ਐਸਐਚਓ ਸਾਹਿਬ ਨੂੰ ਦੱਸਿਆ ਸੀਗਾ ਵੀ ਆਪਾਂ ਮਤਲਬ ਵੀ ਨਿਸ਼ਾਨਦੇਹੀ ਕਰਕੇ ਤੇ ਆਪਾਂ ਦਰਵਾਜ਼ਾ ਦਾ ਕੰਮ ਸ਼ੁਰੂ ਕਰਨਾ ਹੈ ਐਸਐਚਓ ਨੇ ਬਕਾਇਦਾ ਸਾਨੂੰ ਪਰਮਿਸ਼ਨ ਦੇ ਕੇ ਵਿਦ ਫੋਰਸ ਸਾਨੂੰ ਕਿਹਾ ਕਿ ਕੱਲ ਤਾਂ ਬਿਗ ਫੋਰਸ ਆ ਜੇਗੀ ਸੋ ਅਸੀਂ ਇੱਕ ਇਤਲਾਹ ਦੇ ਕੇ ਅਗਲੇ ਦਿਨ ਕੰਮ ਜੇ ਸ਼ੁਰੂ ਕਰਨਾ ਹੀ ਸੀ ਕਿ ਸਵੇਰੇ ਸਰਪੰਚਵਾ ਪਿੰਡ ਦਾ ਕਾਲੂ ਸਰਿੰਦਰ ਇਹ ਆ ਗਿਆ ਸਾਡੇ ਘਰ ਸਵੇਰੇ ਔਰ ਇਹਨੇ ਹੁੰਦਿਆ ਹੀ ਫਾਦਰ ਸਾਹਿਬ ਨੂੰ ਬੁਲਾ ਕੇ ਤੇ ਇਹਨੇ ਮਾਰਕਟਾਈ ਸ਼ੁਰੂ ਕਰਤੀ ਕਰਨੇ ਇਹਦੇ ਨਾਲ ਸਾਬਾ ਹੈਗਾ ਨਾਲ ਡੇਵਿਡ ਫੌਜੀ ਬਲਕਾਰ ਤੇ ਹੋਰ ਬੰਦੇ ਸੀ ਬਲਵਿੰਦਰ ਇੰਨਾ ਆਉਂਦਾ ਹੈ ਮਤਲਬ ਤੱਕ ਕੰਮ ਕੀ ਸ਼ੁਰੂ ਕਰਤੀ ਤੇ ਸ਼ਾਦੀ ਦੇ ਵੀ ਮੁਕੀਆਂ ਮਤਲਬ ਚੈਸਟ ਤੇ ਮਾਰੀਆਂ ਜਿਹਦੇ ਨਾਲ ਉਹਨਾਂ ਨੂੰ ਮਤਲਬ ਵੀ ਔਨ ਦਾ ਸਪੋਰਟ ਹੀ ਡੈਥ ਹੋ ਗਈ ਮੈਨੇ ਕਿੰਨੇ ਜਣੇ ਸੀ ਔਰ ਕੀ ਕੀ ਹਥਿਆਰ ਕੀ ਇਹਨਾਂ ਕੋਲ ਹਥਿਆਰ ਵੀ ਇਹੀ ਕੋਈ ਇਹਨਾਂ ਕੋਲ ਇੰਨਾ ਕੋ ਜੀ ਡੰਡੇ ਨਾਲ ਕਈਆਂ ਹੈ ਮਤਲਬ ਰਵਾਇਤੀ ਹਥਿਆਰ ਹੀ ਤੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮਾਮਲਾ ਦਰਜ ਹੋ ਗਿਆ 9 ਬੰਦੇ ਹਾਂਜੀ ਮਾਮਲਾ ਦਰਜ ਹੋ ਗਿਆ ਜੀ ਮੌਜੂਦਾ ਸਰਪੰਚ ਇਹ ਦੀ ਪਤਨੀ ਹੈ ਜੀ ਹਾਂਜੀ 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 ਗੜਿਆ ਦੀ ਜ਼ਮੀਨ ਜਿਹੜੀ ਕੂੜਾ ਸੁੱਟਣ ਨੂੰ ਦਿੱਤੀ ਜਾਂਦੀ ਉਹ ਜ਼ਮੀਨ ਦਾ ਝਗੜਾ ਹਾਂਜੀ ਬਿਲਕੁਲ ਜੀ ਉਹ ਇਹ ੱੱਕੇ ਨਾਲ ਵੜ ਕੇ ਦੁਕਾਨਾਂ ਬਣਾਉਣੀਆਂ ਚਾਹੁੰਦੇ ਡੀਸੀ ਸਾਹਿਬ ਨੇਾਨੂੰ ਕੂੜਾ ਸੁੱਟਣ ਲਈ ਦਿੱਤੇ ਹੈ ਹਾਂਜੀ ਇਹਨਾਂ ਦੀ ਬਰਾਦਰੀ ਨੂੰ ਪੂਰੀ ਮਿਲਦੀ ਹੈ ਹਾਂਜੀ ਹਾਂਜੀ ਪੂਰੀ ਬਰਾਦਰੀ ਨੂੰ ਮਿਲਦੀ ਹੈ ਜੀ ਮਤਲਬ ਐਸ ਜ਼ਮੀਨ ਤੇ ਕਬਜ਼ਾ ਕਰਨ ਦੀ ਨਹੀਂ ਹੈ ਸਾਲਾ ਹਾਂਜੀ ਹਾਂਜੀ ਕਬਜ਼ਾ ਨੂੰ ਦੇਵ ਦਿੱਤਾ ਡੀਸੀ ਸਾਹਿਬ ਨੇ ਦੁਬਾਰਾ ਨੂੰ ਮਤਲਬ ਤੋਂ ਦੀ ਨੀਅਤ ਨਾ ਨਾ ਸਰਪੰਚ ਬਕਾਇਦਾ ਦੇ ਵਿੱਚ ਮਤਲਬ ਮੌਜੂਦਗੀ ਚ ਨਾ ਇਹ ਵੀ ਕਬਜ਼ਾ ਕਰਨਾ ਚਾਹੁੰਦਾ ਇਹ ਵਿੱਚ ਜਗ੍ਹਾ ਦੇ ਉੱਤੇ ਉਹਨਾਂ ਪੁਲਿਸ ਦੀ ਕਾਰਵਾਈ ਤੋਂ ਸੈਟੀਸਫਾਈ ਹੋ ਕੀ ਮੰਗਤਸਦੇ ਹੋ ਅਸੀਂ ਮੰਗੇ ਹੋ ਕਰਨੇ ਆਂ ਕਿ ਚਲੋ ਪਰਚਾ ਦਰਜ ਹੋ ਗਿਆ ਮਤਲਬ ਬਹੁਤ ਵਧੀਆ ਵਾ ਤੇ ਜਲਦੋ ਜਲਦ ਇਹਨਾਂ ਨੂੰ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਨੂੰ ਜੇਲ੍ਹ ਦੇ ਸਲਾਕਾ ਵਿਸ਼ੇ ਭੇਜਿਆ ਲੈ ਪਿਤਾ ਦਾ ਨਾਂ ਕੀ ਹੈ ਤੁਹਾਡੇ ਕਿੰਨੇ ਉਮਰ ਦੇ ਇਹਨਾਂ ਦਾ ਡੇਵਿਡ ਮਸੀਹੀ 60 ਇਅਰ ਇਹਨਾਂ ਦੀ ਏਜ ਮੇਰਾ ਇਹ ਜੇਠ ਦਾ ਮੁੰਡਾ ਜਿਠੀਆ ਲੱਗਦਾ ਹੈ ਕੀ ਗੱਲ ਹੋਈ ਹੈ ਇਹ ਐਸੇ ਕਰਾਈ ਝਗੜਾ ਜਾ ਚੱਲਦੇ ਹੀ ਉਹਨਾਂ ਰਾਤ ਆ ਕੇ ਤੇ ਜਮੀਨ ਜਿਹੜੀ ਆ ਇਹ ਵਾਲੀ ਮੀਆਂ ਭਰ ਲੀਆਂ ਰਾਤ 3 ਸਾਲ ਹੋ ਗਏ ਹੀ ਗਏ ਵਲਗਨ ਕਹੀਂ ਕੇ ਇਸ ਜ਼ੰਦਗਾਰੀਆਂ ਇਹਦੇ ਨਾਲ ਡੇਪੂ ਸੀ ਨਾ ਕੇਸ ਜ਼ੰਦਗਾਰੀਆਂ ਝੜ ਝਗੜਦੇ ਰਹੇ ਲੜਦੇ ਰਹੇ ਜਾ ਕੇ ਡੀਸੀ ਦੇ ਕੇਸ ਕੀਤਾ ਤੇ ਕਹਿੰਦਾ ਮਤਲਬ ਵੀ ਉਹ ਕਹਿੰਦੇ ਸਨ ਥਾਂ ਮਿਲ ਜੇਗਾ ਜਗਾ ਤਾਂ ਡੀਐਸ ਸੰਸੀਆਂ ਦੀ ਤੇ ਸਾਈਆਂ ਦੀ ਸੀ ਕਾਗਜ਼ ਪੱਤਰ ਸਾਰੇ ਜ਼ਮੀਨ ਦੇ ਇਹਨਾਂ ਦੇ ਕੋਲ ਵਾ ਕਾਗਜ਼ ਪੱਤਰ ਜਿਹੜੇ ਆ ਸਾਰੇ ਮਤਲਬ ਵੀ ਜ਼ਮੀਨ ਦੇ ਇਹਨਾਂ ਦੇ ਕਾਰਵਾ ਇਹਨਾਂ ਦੇ ਕੋਲ ਵਾ ਤੁਸੀਂ ਵੇਖਣੇ ਤੇ ਵੇਖ ਸਕਦੇ ਜੋ ਉਹ ਕਾਗਜ਼ਾਂ ਤੋਂ ਫਿਰ ਇਹ ਉੱਠ ਕੇ ਨੱਟ ਜਾਂਦੇ ਇਹਨਾਂ ਕੋਈ ਇੱਕੋ ਹੀ ਪੇਜ ਵਾ ਇਹਨਾਂ ਡੁਪਲੀਕੇਟ ਬਣਾਇਆ ਸੀ ਉਹ ਨਹੀਂ ਚੱਲਿਆ ਇਹਨਾਂ ਤਾਂ ਵੀ 12 13 ਬੁੜੀਆਂ ਜਿਹੜੀਆਂ ਸੀ ਇਹਦੇ ਨਾਲ ਪਾ ਦੇ ਨਾਲ ਜਾਂਦੀਆਂ ਰਹੀਆਂ ਤੇ ਅਸੀਂ ਕੇਸ ਜਿਹੜਾ ਜਿੱਤਿਆ ਤੁਹਾਨੂੰ ਕਬਜ਼ਾ ਦੇ ਦਿੰਦਾ ਹਾਂਜੀ ਹਾਂਜੀ ਮਾਰਿਆ ਦਿੱਤਾ ਗਿਆ ਇਹਨਾਂ ਨੂੰ ਮਾਰਿਆ ਇੱਕ ਤੇ ਇਹਨਾਂ ਨੂੰ ਬੁਲਾਇਆ ਪੰਚਾਇਤ ਆਈ ਸਾਡੇ ਤੇ ਘਰ ਉਧਰ ਪਰਲੇ ਪਾਸੇ ਹਲਵਾ ਸਾਨੂੰ ਦੂਰ ਪੈ ਜਾਂਦਾ ਸਾਨੂੰ ਨਹੀਂ ਪਤਾ ਲੱਗਾ ਕੋਈ ਕੁੜੀ ਹੀ ਕੋਠੇ ਤੇ ਚੜੀ ਤੇ ਕੁੜੀ ਨੇ ਕਿਹਾ ਪੀ ਜੂੜੀ ਦੇ ਉੱਤੇ ਲੜਾਈ ਹੋਣਦੀ ਹੈ ਜਦੋਂ ਉਹਨੂੰ ਅਹੀਂ ਬਾਦ ਨੱਟ ਵੱਜ ਕੇ ਤੇ ਉਹ ਤੁਹਾਨੂੰ ਵਿਚਾਰਾ ਇਹ ਦੇਫਰਮ ਸੀ ਲੋਰ ਰਿਪੋਰਟ ਹੋਇਆ ਇਹਨੂੰ ਗੱਡੀ ਚ ਪਾ ਕੇ ਲੈ ਗਏ ਤੇ ਵਿਚਾਰਾ ਪੁਲਿਸ ਨੂੰ ਸੱਦਣ ਗਿਆ ਸਾਡੀ ਮੰਗ ਇਹ ਹੋਇਆ ਵੀ ਜਿਹੜਾ ਸਾਡਾ ਬੰਦਾ ਵੀ ਗਿਆ ਤੇ ਸਾਨੂੰ ਜਿਹੜੀ ਜਗ੍ਹਾ ਵਾ ਇਹ ਸਾਨੂੰ ਮਿਲਣੀ ਚਾਹੀਦੀ ਇਹਦਾ ਸਾਬ ਮਿਲਣਾ ਚਾਹੀਦਾ ਹਾਂਜੀ ਇੱਥੇ ਦੋਹਾਂ ਤਰ੍ਹਾਂ ਦੇ ਵਿੱਚ ਜਿਹੜਾ ਸੀ ਆਪਣੇ ਗੜੇ ਨੂੰ ਲੈ ਕੇ ਸੀ ਰੋਲਾ ਚੱਲਦਾ ਆ ਰਿਹਾ ਸੀ ਪਿਛਲੇ ਮਹੀਨੇ ਜਿਹੜੀ ਇੱਕ ਪਾਰਟੀ ਆ ਡੇਵਿਡ ਮਸੀਹ ਵਾਲੀ ਉਹਨਾਂ ਨੂੰ ਕਬਜ਼ਾ ਦਵਾਇਆ ਗਿਆ ਸੀ ਤੇ ਹੁਣ ਉੱਥੇ ਕੰਦ ਕੱਢਣਾ ਚਾਹੁੰਦੇ ਜਿੱਦੇ ਕਰਕੇ ਦੁਬਾਰਾ ਜਿਹੜੀ ਆ ਤੇ ਦੂਜੀ ਵਿਰੋਧੀ ਤੇ ਨਏ ਇਹਨਾਂ ਦਾ ਰੋਕਾ ਕੀਤਾ ਤੇ ਰੋਕਣਾ ਕੀਤਾ ਵੀ ਅਸੀਂ ਨਹੀਂ ਇੱਥੇ ਕੰਦ ਕੱਢਣ ਦੇਣੀ ਤੇ ਜਿੱਦੇ ਕਰਕੇ ਕੱਲ ਫਿਰ ਤੂੰ ਤੂੰ ਮੈਂ ਮੈਨਾਂ ਦੋਹਾਂ ਪਾਰਟੀਆਂ ਵਿੱਚ ਪਈ ਆ ਇਹ ਕਬਜ਼ਾ ਲੈਣ ਦੀ ਨੀਅਤ ਨਾਲ ਆਈ ਸੀ ਦੂਜੀ ਪਾਰਟੀ ਹਾਂਜੀ ਕਹਿੰਦੇ ਅਸੀਂ ਕੰਦ ਨਹੀਂ ਕੱਢਣ ਦੇਣੀ ਤੱਕਾ ਮੁਕੀ ਹੋਈ ਇਹਨਾਂ ਦੀ ਤੱਕਾ ਮੁਕੀ ਹੋਈ ਹੈ ਉਹ ਕਹਿ ਰਹੇ ਕਿ ਕਈਆਂ ਹੋਰ ਡੰਡੇ ਵਗੈਰਾ ਲੈ ਕੇ ਆਏ ਸੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਸੀ ਪ੍ਰਕਾਸ਼ ਕਰਵੇ ਕੀ ਕਾਰਵਾਈ ਕੀਤੀ ਗਈ ਹੈ ਇਹਨਾਂ ਦੇ ਖਿਲਾਫ ਜਿਹੜੀ ਹੈ 304 59 120 ਬੀ ਵਿੱਚ ਪਰਚਾ ਰਜਿਸਟਰ ਕੀਤਾ ਗਿਆ ਆਪੀਸੀ ਵਿੱਚ ਕਿੰਨੇ ਟੋਟਲ ਲੋਕ ਨਾਮਯਾਦਿਤ ਸੱਤ ਦੇ ਕਰੀਬ ਹੈ ਬਾਕੀ ਅਣਪਛਾਤੇ ਨੇ ਕੋਈ ਮੌਜੂਦਾ ਸਰਪੰਚ ਵੀ ਹੈ ਵਿੱਚ ਚੱਲਦਾ ਪਿਆ ਹਾਂਜੀ